ਸਤਿਗੁਰ ਦਾਤਾ ਨਾਮ ਕਾ ਉਪਦੇਸ਼ ਦ੍ਰਿੜੰਤਾ। ਭਾਈ ਸਾਹਿਬ ਲਿਖਦੇ ਨੇ, ਸਤਿਗੁਰੂ ਨਾਮ ਦੇ ਦਾਤੇ ਨੇ, ਸੰਗਤ ਨੂੰ ਉਪਦੇਸ਼ ਦ੍ਰਿੜ ਕਰਵਾਉਂਦੇ ਨੇ ਮਹਾਰਾਜ ਜੀ। ਸ਼ਾਹ ਜਹਾਂ ਦਿੱਲੀ ਵਿਖੈ ਬੜ ਰਾਜ ਕਮਾਵੈ। ਸ਼ਾਹ ਜਹਾਂ ਦਿੱਲੀ ਦਾ ਬਾਦਸ਼ਾਹ ਹੈ। ਇਸੇ ਸ਼ਾਹਜਹਾਨ ਨੇ ਚਾਰ ਜੰਗਾਂ ਕੀਤੀਆਂ ਨੇ ਛੇਵੇਂ ਪਾਤਸ਼ਾਹ ਜੀ ਦੇ ਨਾਲ, ਚਾਰਾਂ ਦੇ ਵਿੱਚ ਹਾਰਿਆ ਹੈ। ਦਿੱਲੀ ਵਿਖੇ ਰਹਿੰਦਾ ਹੈ। ਉਸ ਦੇ ਕੋਲ ਗੁਰੂ ਸਾਹਿਬ ਦੀਆਂ ਬਹੁਤ ਲੋਕ ਸਿਫਤਾਂ ਕਰਦੇ ਨੇ ਮਹਾਰਾਜ ਦੀਆਂ, ਸੱਤਵੇਂ ਪਾਤਸ਼ਾਹ ਦੀਆਂ। ਚਾਰ ਪੁੱਤਰ ਤਿਸਕੇ ਭਏ ਵੱਡ ਦਵਾਰ ਵੱਡ ਦਾਰ ਸਕੋਹਾ। ਉਹਦੇ ਚਾਰ ਪੁੱਤਰ ਨੇ। ਸਭ ਤੋਂ ਵੱਡੇ ਦਾ ਨਾਮ ਹੈ ਦਾਰਾ ਸ਼ਿਕੋਹ, ਉਹਨੂੰ ਬੜਾ ਪਿਆਰ ਕਰਦਾ ਆ ਸ਼ਾਹਜਹਾਨ। ਸੁਜਾ ਮੁਹੰਮਦ ਦੂਸਰੋ ਹੈ ਤ੍ਰਿਤੀ ਨਰੰਗਾ। ਦੂਸਰੇ ਦਾ ਪੁੱਤਰ ਦਾ ਨਾਮ ਹੈ ਸੁਜਾ ਮੁਹੰਮਦ, ਤੀਸਰੇ ਦਾ ਨਾਮ ਹੈ ਨਰੰਗਾ, ਜਿਹਨੂੰ ਆਪਾਂ ਔਰੰਗਜ਼ੇਬ ਕਹਿੰਦੇ ਆ, ਤੇ ਚੌਥੇ ਦਾ ਨਾਮ ਹੈ ਮੁਰਾਦ ਬਖਸ਼। ਇਹ ਚਾਰ ਪੁੱਤਰ ਨੇ ਇਹਦੇ। ਦਾਰ ਸ਼ਿਕੋਹ ਵਿਸਾਲ ਸੋ ਕਰ ਕੈ ਉਰ ਗਰੋਹਾ।
ਹੁਣ ਕਿਉਂਕਿ ਜਿਹੜਾ ਰਾਜਿਆਂ ਦਾ ਇਤਿਹਾਸ ਹੁੰਦਾ ਹੈ, ਇਹ ਜਿਹੜੇ ਰਾਜੇ ਨੇ ਇਹ ਜੰਗ ਯੁੱਧ ਕਰਦੇ ਹੁੰਦੇ ਸੀ ਪਹਿਲਾਂ। ਇਹਨਾਂ ਦੀ ਆਪਣੀ ਵੰਸ਼ ਵਿੱਚ ਵੀ, ਪੀੜ੍ਹੀ ਵਿੱਚ ਵੀ ਜੰਗ ਯੁੱਧ ਚੱਲਦੇ ਰਹਿੰਦੇ ਨੇ, ਮਤਲਬ ਗੱਦੀ ਖਾਤਰ ਪੁੱਤਰਾਂ ਦੇ ਵਿੱਚ ਲੜਾਈ ਝਗੜਾ ਚੱਲਦਾ ਰਹਿੰਦਾ ਸੀ। ਹੁਣ ਜਿਹੜਾ ਸ਼ਾਹਜਹਾਨ ਦਾ ਵੱਡਾ ਪੁੱਤਰ ਹੈ ਦਾਰਾ ਸ਼ਿਕੋਹ, ਬੜਾ ਲਾਇਕ ਹੈ, ਬਹੁਤ ਲਾਇਕ ਹੈ, ਰਾਜ ਕਰਨ ਦੇ ਵੀ ਲਾਇਕ ਹੈ, ਰਾਜਿਆਂ ਵਾਲੇ ਗੁਣ ਵੀ ਉਹਦੇ ਵਿੱਚ ਹਨ। ਬਾਕੀ ਜਿਹੜਾ ਸ਼ਾਹਜਹਾਨ ਹੈ ਉਹ ਦਾਰਾ ਸ਼ਿਕੋਹ ਨਾਲ ਵੱਧ ਪਿਆਰ ਕਰਦਾ ਆ ਚਾਰੇ ਪੁੱਤਰਾਂ ਦੇ ਵਿੱਚੋਂ। ਇਸ ਲਈ ਜਿਹੜਾ ਦਾਰਾ ਸ਼ਿਕੋਹ ਹੈ ਉਹਨੂੰ ਉਹ ਗੱਦੀ ਦੇਣੀ ਚਾਹੁੰਦਾ ਆ ਸ਼ਾਹਜਹਾਨ। ਪਰ ਜਿਹੜਾ ਨਰੰਗਾ ਹੈ, ਨਰੰਗਾ ਔਰੰਗਜ਼ੇਬ, ਹੁਣ ਇਹਨੇ ਧਰੋਹ ਕੀਤਾ ਆਪਣੇ ਭਾਈ ਦੇ ਨਾਲ।
ਕਿਉਂਕਿ ਜੇ ਧਰੋ ਨਾ ਕਰਦਾ, ਕਿਉਂਕਿ ਔਰੰਗਜ਼ੇਬ ਨੂੰ ਗੱਦੀ ਦਿੱਤੀ ਨਹੀਂ ਸੀ, ਖੋਹੀ ਸੀ ਇਹਨੇ। ਰਾਜ ਭਾਗ ਦਾ ਮਾਲਕ ਇਹ ਖੋਹ ਕੇ ਬਣਿਆ ਸੀ ਆਪਣੇ ਪਿਤਾ ਦੇ ਕੋਲ, ਭਰਾਵਾਂ ਨੂੰ ਮਾਰ ਕੇ, ਪਿਤਾ ਨੂੰ ਕੈਦ ਕਰਕੇ ਫੇਰ ਇਹ ਰਾਜ ਭਾਗ ਤੇ ਬੈਠਾ ਸੀ। ਸ਼ੇਰ ਮੁੱਛ ਕਤਰਾਏ ਕੈ ਚਾਵਰ ਮੈਂ ਪਾਈ, ਕਹਿ ਕਹਿ ਤਿਸ ਕੇ ਦਾਸ ਕੋ ਕਰ ਦਗਾ ਖਲਾਈ। ਕਹਿੰਦੇ ਇਹਨੇ ਨਾ ਉਹਨੂੰ ਮਾਰਨ ਦੇ ਲਈ ਦਾਰਾ ਸ਼ਿਕੋਹ ਨੂੰ ਬੜੇ ਯਤਨ ਕੀਤੇ। ਉਹਨਾਂ ਯਤਨਾਂ ਦੇ ਵਿੱਚ ਇੱਕ ਯਤਨ ਇਹ ਵੀ ਕੀਤਾ, ਔਰੰਗਜ਼ੇਬ ਨੇ ਸ਼ੇਰ ਦੀ ਮੁੱਛ ਦਾ ਵਾਲ ਕੱਟ ਕੇ ਬਰੀਕ ਬਰੀਕ ਉਹ ਚੌਲਾਂ 'ਚ ਮਿਲਾ ਕੇ ਤੇ ਉਹਦੇ ਨੌਕਰ ਨੂੰ ਆਪਣੇ ਨਾਲ ਗੰਢ ਕੇ ਧੋਖੇ ਨਾਲ ਦਾਰੇ ਨੂੰ ਖਵਾਇਆ। ਭਇਓ ਵੱਡੋ ਬਿਮਾਰੀ ਤਬ ਹੋਏ ਨਾ ਉਪਚਾਰੇ। ਜਿਹੜਾ ਵੈਸੇ ਪ੍ਰਮਾਤਮਾ ਦੀ ਬੜੀ ਮਿਹਰ ਹੈ, ਆਪਣੇ ਸਰੀਰ 'ਚ ਪਾਈ ਹੈ ਉਹਨੇ, ਛੋਟਾ ਜਿਹਾ ਵਾਲ ਵੀ ਜਿਹੜਾ ਆਪਣੇ ਮੁੱਖ ਮੂੰਹ ਵਿੱਚ ਆ ਜੇ ਨਾ ਤੇ ਪਤਾ ਲੱਗ ਜਾਂਦਾ ਹੈ। ਤੇ ਇੱਕ ਵਾਲ ਇੱਕ ਐਸਾ ਆ ਜਿਹੜਾ ਗਲਦਾ ਨਹੀਂ ਹੈ ਅੰਦਰ ਵੀ, ਤੇ ਜਿਹੜਾ ਸ਼ੇਰ ਦੀ ਮੁੱਛ ਦਾ ਵਾਲ ਹੈ ਉਹ ਬੰਦੇ ਦੇ ਵਾਲ ਨਾਲੋਂ ਕਿਤੇ ਸਖਤ ਹੈ ਜ਼ਿਆਦਾ, ਉਹ ਤਾਂ ਬਿਲਕੁਲ ਹੀ ਨਹੀਂ ਗਲਦਾ। ਕਹਿੰਦੇ ਦਾਰਾ ਸ਼ਿਕੋਹ ਨੂੰ ਬਿਮਾਰੀ ਲੱਗ ਗਈ, ਜਦੋਂ ਵਾਲ ਅੰਦਰ ਚਲਾ ਗਿਆ, ਬਰੀਕ ਬਰੀਕ ਕੱਟ ਕੇ ਪਾਇਆ, ਉਹਨੂੰ ਖਵਾ ਦਿੱਤਾ ਗਿਆ ਤੇ ਵੱਡੀ ਬਿਮਾਰੀ ਲੱਗ ਗਈ ਉਸ ਨਾਲ, ਇਲਾਜ ਨਹੀਂ ਸੀ ਹੁੰਦਾ ਕਿਤੋਂ ਵੀ ਹੁੰਦਾ। ਹੁਤੇ ਨਜੂਮ ਹਕੀਮ ਜੇ ਕਰ ਕਰ ਸਭ ਹਾਰੇ, ਜਿੰਨੇ ਵੀ ਨਜੂਮੀ ਹਕੀਮ ਸਨ ਸਾਰੇ ਇਲਾਜ ਕਰ ਕਰਕੇ ਥੱਕ ਗਏ। ਦਿਨ ਪ੍ਰਤ ਦੁਰਬਲ ਹੋਤ ਸੋ ਨਹਿ ਮਿਟਹਿ ਬਿਮਾਰੀ। ਦਿਨ ਪ੍ਰਤ ਦਿਨ ਪ੍ਰਤੀ ਦਿਨ ਦਾਰਾ ਸ਼ੋ ਦਾਰਾ ਸ਼ਿਕੋਹ ਕਮਜ਼ੋਰ ਹੁੰਦਾ ਜਾਂਦਾ ਹੈ, ਬਿਮਾਰੀ ਦੂਰ ਨਹੀਂ ਸੀ ਹੁੰਦੀ। ਤੇ ਇਹ ਆਪਣੇ ਪੁੱਤਰ ਲਈ ਬੜਾ ਫਿਕਰਮੰਦ ਹੈ ਸ਼ਾਹਜਹਾਨ। ਗਨ ਹਕੀਮ ਪਾਤਸ਼ਾਹ ਕੇ ਨਹਿ ਚੱਲਿਓ ਉਪਾਈ, ਬਾਦਸ਼ਾਹ ਦੇ ਅਨੇਕਾਂ ਹਕੀਮਾਂ ਪਾਸੋਂ ਵੀ ਕੋਈ ਉਪਾਉ ਨਾ ਹੋਇਆ।
ਪਰ ਹਕੀਮਾਂ ਨੇ ਇਹ ਗੱਲ ਦੱਸ ਦਿੱਤੀ, ਕਹਿੰਦੇ ਇਲਾਜ ਹੋ ਜਾਏਗਾ, ਇੱਕ ਵੱਡੇ ਤੋਲ ਦੀ ਹਰੜ ਹੋਣੀ ਚਾਹੀਦੀ ਹੈ ਜਿਹਦਾ ਭਾਰ ਅਠਾਈ ਤੋਲੇ ਹੋਵੇ। ਹਰੜ ਹੋਵੇ ਵੱਡੇ ਤੋਲ ਦੀ, ਜਿਹਦਾ ਵਜਨ ਹੋਣਾ ਚਾਹੀਦਾ ਅਠਾਈ ਤੋਲੇ, ਤੇ ਇੱਕ ਲੌਂਗ ਚਾਹੀਦਾ ਆ ਜਿਹਦਾ ਵਜਨ ਹੋਣਾ ਚਾਹੀਦਾ ਇੱਕ ਮਾਸਾ। ਇਹ ਦੋਵੇਂ ਚੀਜ਼ਾਂ ਹੋਣ। ਇਸ ਅੰਤਰ ਮੁੱਛ ਸ਼ੇਰ ਕੀ ਬਾਹਰ ਨਿਕਸੈ ਹੈ। ਹਕੀਮਾਂ ਨੇ ਦੱਸ ਦਿੱਤਾ ਵੀ ਇਹਦੇ ਅੰਦਰ ਸ਼ੇਰ ਦੀ ਮੁੱਛ ਦਾ ਵਾਲ ਹੈ ਤੇ ਉਹ ਤਾਂ ਹੀ ਨਿਕਲੇਗਾ, ਇਹਨਾਂ ਚੀਜ਼ਾਂ ਨਾਲ ਹੀ ਨਿਕਲੇਗਾ, ਇਹਨਾਂ ਚੀਜ਼ਾਂ ਤੋਂ ਬਿਨਾਂ ਨਹੀਂ ਨਿਕਲਣਾ ਉਹਨੇ। ਤੇ ਜਿੰਨਾ ਚਿਰ ਉਹ ਅੰਦਰ ਬੈਠਾ ਨਾ, ਓਨਾ ਚਿਰ ਇਹਦੀ ਬਿਮਾਰੀ ਠੀਕ ਨਹੀਂ ਹੋਣੀ। ਜੇ ਹਕੀਮ ਹਿਕਮਤ ਮਹਿਤ ਸੋ ਸਕਲ ਕਹੰਤੇ। ਸ਼ਾਹਜਹਾਨ ਨੇ ਇਹ ਸੁਣਿਆ ਤੇ ਆਪਣੇ ਸੇਵਕਾਂ ਨੂੰ ਹੁਕਮ ਕੀਤਾ ਵੀ ਐਸੀ ਹਰੜ ਤੇ ਲੌਂਗ ਲਿਆਓ। ਜਹਾਂ ਜਹਾਂ ਇਹ ਉਪਜਤੀ ਤਹ ਲਗ ਨਰ ਧਾਏ। ਜਿੱਥੇ ਜਿੱਥੇ ਉਹ ਇਹ ਚੀਜ਼ਾਂ ਪੈਦਾ ਹੁੰਦੀਆਂ ਸੀ ਨਾ, ਉੱਥੋਂ ਉੱਥੋਂ ਤੱਕ ਵੀ ਮਨੁੱਖ ਭੇਜੇ, ਪਰ ਨਾ ਤਾਂ ਏਡੀ ਵੱਡੀ ਹਰੜ ਮਿਲੇ ਤੇ ਨਾ ਹੀ ਲੌਂਗ ਮਿਲਿਆ। ਬੜੀ ਖੋਜ ਕੀਤੀ, ਬੜੀ ਭਾਲ ਕੀਤੀ। ਅਵਨੀ ਮੰਡਲ ਮਹਿ ਫਿਰੇ ਕਿਤ ਹਾਥ ਨਾ ਆਈ। ਇਸ ਲਈ ਯਤਨ ਬਹੁਤ ਕੀਤੇ ਪਰ ਇਹ ਵਸਤੂਆਂ ਨਾ ਮਿਲੀਆਂ। ਸ਼ਾਹ ਜਹਾਂ ਕੋ ਹੋਤ ਨਿਤ ਅਤਸ਼ੈ ਦੁਚਤਾਈ। ਸ਼ਾਹਜਹਾਨ ਨਿਤ ਬੜੀ ਦੁਚਤੀ ਵਿੱਚ ਪਿਆ ਰਹਿੰਦਾ ਸੀ। ਜਿਹੜਾ ਬਾਦਸ਼ਾਹ ਦਾ ਵਜ਼ੀਰ ਸੀ ਨਾ, ਆਪਾਂ ਅੱਗੇ ਵੀ ਜ਼ਿਕਰ ਕਰਦੇ ਰਹੇ ਹਾਂ, ਵਜ਼ੀਰ ਸੀ ਇਹਦਾ ਸ਼ਾਹਜਹਾਨ ਦਾ, ਉਹਦੇ ਨਾਮ ਵੀ ਵਜ਼ੀਰ ਖਾਨ ਹੀ ਸੀ। ਗੁਰੂ ਘਰ ਦਾ ਉਹ ਸ਼ਰਧਾਲੂ ਬੰਦਾ ਸੀ। ਉਹ ਹਮੇਸ਼ਾ ਸਤਿਗੁਰਾਂ ਦੀ ਉਪਮਾ ਕਰਦਾ ਰਹਿੰਦਾ ਸੀ ਬਾਦਸ਼ਾਹ ਦੇ ਕੋਲੇ। ਜਦੋਂ ਜੰਗਾਂ ਲੜਦਾ ਸੀ ਨਾ ਬਾਦਸ਼ਾਹ, ਉਦੋਂ ਵੀ ਉਹ ਰੋਕਦਾ ਹੁੰਦਾ ਸੀ, ਜਿੱਥੋਂ ਤੱਕ ਯਤਨ ਕਰ ਸਕਦਾ ਸੀ ਕਰਦਾ ਸੀ ਵੀ ਬਾਦਸ਼ਾਹ ਗੁਰੂ ਘਰ ਨਾਲ ਜੰਗ ਨਾ ਲੜੇ, ਯੁੱਧ ਨਾ ਕਰੇ। ਫਿਰ ਇਹਨੇ ਵਜ਼ੀਰ ਕੋਲੋਂ ਤੇ ਗੁਰਸਿੱਖਾਂ ਪਾਸੋਂ ਸੁਣਿਆ ਵੀ ਗੁਰੂ ਸਾਹਿਬ ਜੀ ਬੜੀ ਵੱਡੀ ਕਰਾਮਾਤ ਵਾਲੇ ਨੇ ਤੇ ਗੁਰੂ ਸਾਹਿਬ ਕਰ ਸਕਦੇ ਨੇ ਸਭ ਕੁਝ। ਸ਼੍ਰੀ ਹਰਗੋਬਿੰਦ ਜੀ ਤਿਨ ਸੰਗ ਲੜਾਈ, ਕਰਤ ਰਹਿਓ ਬਹੁ ਸ਼ਾਹ ਜੋ ਕਿਉ ਨਾ ਬਨ ਆਈ। ਸਿੱਖਾਂ ਨੇ ਵਜ਼ੀਰ ਨੂੰ ਦੱਸਿਆ ਵੀ ਗੁਰੂ ਸਾਹਿਬ ਦੇ ਨਾਲ ਤਾਂ ਇਹ ਲੜਾਈ ਲੜਦਾ ਰਿਹਾ ਆ ਆਪਸ ਵਿੱਚ ਕਦੇ ਬਣੀ ਨਹੀਂ, ਪਰ ਉਹ ਗੁਰੂ ਸਾਹਿਬ ਦਾ ਸਰੀਰ ਛੱਡ ਕੇ ਸੱਚਖੰਡ ਪਿਆਨਾ ਕਰ ਗਏ ਨੇ ਤੇ ਹੁਣ ਉਹਨਾਂ ਦਾ ਪੋਤਾ ਗੱਦੀ ਤੇ ਬੈਠਾ ਹੋਇਆ ਹੈ, ਗੱਦੀ ਦਾ ਮਾਲਕ ਹੈ। ਇਸ ਲਈ ਹੋ ਸਕਦਾ ਉਹਨਾਂ ਕੋਲੋਂ ਇਹ ਵਸਤੂ ਮਿਲ ਜਾਵੇ। ਇਸ ਤਰ੍ਹਾਂ ਵਿਚਾਰ ਕੀਤੀ। ਤਬ ਵਜ਼ੀਰ ਢਿੱਗ ਸ਼ਾਹ ਕਹਿ ਹੈ ਅਰਜ ਸੁਣਾਈ। ਵਜ਼ੀਰ ਨੇ ਸੁਣਿਆ ਗੁਰਸਿੱਖਾਂ ਦੇ ਕੋਲੋਂ ਤੇ ਵਜ਼ੀਰ ਨੇ ਫਿਰ ਅੱਗੇ ਸ਼ਾਹਜਹਾਨ ਦੇ ਕੋਲੇ ਗੱਲ ਕੀਤੀ, ਬੇਨਤੀ ਕੀਤੀ ਵੀ ਗੁਰੂ ਘਰ ਨਿਰਵੈਰ ਹੈ, ਜੇ ਕੋਈ ਸ਼ਰਨ ਜਾਂਦਾ ਆ ਨਾ ਤੇ ਗੁਰੂ ਸਾਹਿਬ ਕੰਠ ਨਾਲ ਲਾ ਲੈਂਦੇ ਨੇ, ਪਿਛਲੀਆਂ ਗੱਲਾਂ ਭੁੱਲ ਜਾਂਦੇ ਨੇ। ਤਿੰਨ ਕੇ ਢਿੱਗ ਇਹ ਵਸਤ ਹੈ ਜਾਚੋ ਤਿੰਨ ਪਾਈ। ਸੁਣਿਆ ਹੈ ਸਤਿਗੁਰਾਂ ਦੇ ਦਵਾਖਾਨੇ ਦੇ ਵਿੱਚੋਂ ਇਹ ਵਸਤੂ ਮਿਲ ਸਕਦੀ ਹੈ, ਕਿਉਂਕਿ ਆਪ ਜੀ ਸਿਆਣੇ ਸੱਜਣ ਸੰਗਤ ਬੈਠੇ ਹੋ। ਉਦੋਂ ਸਾਰਾ ਇਲਾਜ ਦੇਸੀ ਦਵਾਈ ਜੜੀਆਂ ਬੂਟੀਆਂ ਨਾਲ ਹੁੰਦਾ ਸੀ, ਇਹ ਅੱਜ ਵਾਲੀ ਮੈਡੀਕਲ ਲਾਈਨ ਨਹੀਂ ਸੀ, ਇਹ ਦਵਾਈਆਂ ਨਹੀਂ ਸੀ। ਵੈਦ ਹੁੰਦੇ, ਹਕੀਮ ਹੁੰਦੇ, ਉਹ ਨਬਜ ਪਕੜ ਕੇ ਰੋਗ ਫੜ ਲੈਂਦੇ ਸੀ। ਨਬਜ ਨੂੰ ਪਕੜਨਾ, ਦੱਸਣਾ ਨਹੀਂ ਸੀ ਪੈਂਦਾ ਮੈਨੂੰ ਇਹ ਰੋਗ ਹੈ, ਆਪਣੇ ਆਪ ਹੀ ਉਹ ਬੁੱਝਦੇ ਸੀ ਵੀ ਤੈਨੂੰ ਆਹ ਰੋਗ ਹੈ। ਕਿਉਂਕਿ ਜਿਹੜੀ ਅੰਦਰ ਦੀ ਪ੍ਰਕਿਰਿਆ ਹੈ ਨਾ, ਜਿਹੜੀ ਪਰਮਾਤਮਾ ਨੇ ਸਰੀਰ ਬਣਾਇਆ ਹੈ ਗੁਰੂ ਪਿਆਰਿਓ, ਅੱਜ ਵੀ ਵੈਦ ਲੋਕ ਇਹ ਗੱਲ ਮੰਨਦੇ ਨੇ ਤੇ ਪਹਿਲਾਂ ਵੀ ਇਹ ਸੀ। ਤਿੰਨ ਚੀਜ਼ਾਂ ਅੰਦਰ ਨੇ ਸਾਡੇ, ਵਾਤ, ਪਿੱਤ ਤੇ ਕਫ। ਇਹ ਜਦੋਂ ਗੜਬੜ ਇਹਨਾਂ ਚ ਹੁੰਦੀ ਹੈ ਨਾ ਤੇ ਉਦੋਂ ਹੀ ਰੋਗ ਪੈਦਾ ਹੁੰਦੇ ਨੇ। ਵਾਤ, ਪਿੱਤ, ਕਫ, ਜਦੋਂ ਇਹ ਆਪਣੀ ਸਹੀ ਮਾਤਰਾ ਵਿੱਚ ਅੰਦਰ ਨੇ ਤਾਂ ਰੋਗ ਨਹੀਂ ਲੱਗਦਾ। ਜਦੋਂ ਇਹਨਾਂ ਦੀ ਵਾਧ ਘਾਟ ਹੁੰਦੀ ਹੈ ਨਾ, ਉਦੋਂ ਰੋਗ ਲੱਗਣੇ ਸ਼ੁਰੂ ਹੁੰਦੇ ਨੇ। ਵਾਤ ਵੱਧ ਗਈ ਜਾਂ ਪਿੱਤ ਵੱਧ ਗਈ ਜਾਂ ਕਫ ਵੱਧ ਗਈ ਤਾਂ ਉਸ ਤੋਂ ਅੱਗੇ ਬਿਮਾਰੀਆਂ ਸ਼ੁਰੂ ਨੇ। ਵੈਦ ਲੋਕ ਨਬਜ ਪਕੜ ਕੇ ਇਹਨਾਂ ਤਿੰਨਾਂ ਦਾ ਹਿਸਾਬ ਲਾਉਂਦੇ ਨੇ ਵੀ ਕਿਹੜੀ ਚੀਜ਼ ਦੀ ਮਾਤਰਾ ਘਟ ਗਈ ਹੈ, ਕਿਹੜੀ ਚੀਜ਼ ਦੀ ਮਾਤਰਾ ਵੱਧ ਗਈ ਹੈ ਅੰਦਰ। ਉਸ ਹਿਸਾਬ ਨਾਲ ਉਹ ਫਿਰ ਇਲਾਜ ਕਰਦੇ ਸੀ। ਰਹੋ ਵਿਚਾਰ। ਹੁਣ ਜਿਹੜੀ ਹੈ ਬੇਨਤੀ ਕੀਤੀ ਵਜ਼ੀਰ ਖਾਨ ਨੇ ਸ਼ਾਹਜਹਾਨ ਨੂੰ ਵੀ ਸਤਿਗੁਰਾਂ ਦੇ ਕੋਲੇ ਜਾ ਕੇ ਇਹ ਵਸਤੂਆਂ ਮੰਗੀਏ, ਗੁੱਸੇ ਗਿਲੇ ਪਿਛਲੇ ਛੱਡੀਏ, ਰੋਸ ਛੱਡੀਏ, ਬੇਨਤੀ ਲਿਖੀਏ, ਚਿੱਠੀ ਲਿਖ ਕੇ ਭੇਜੋ। ਸ਼ਾਹਜਹਾਨ ਮੰਨ ਗਿਆ, ਕਿਉਂਕਿ ਪੁੱਤਰ ਦੀ ਜੀਵਨ ਦੀ ਬਾਤ ਹੈ, ਪੁੱਤਰ ਦੀ ਜ਼ਿੰਦਗੀ ਦੀ ਗੱਲ ਹੈ, ਇਸ ਲਈ ਚਿੱਠੀ ਲਿਖੀ ਹੈ।
ਚਿੱਠੀ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਵਡਿਆਈ ਕੀਤੀ ਹੈ ਤੇ ਨਾਲ ਇਹ ਵੀ ਲਿਖਿਆ ਵੀ ਗਲਤ ਫਹਿਮੀਆਂ ਦੇ ਕਰਕੇ ਸਾਡਾ ਗੁਰੂ ਹਰਗੋਬਿੰਦ ਸਾਹਿਬ ਨਾਲ ਝਗੜਾ ਹੋਇਆ, ਲੋਕਾਂ ਨੇ ਵਿੱਚ ਪੈ ਕੇ ਫਰਕ ਪਾ ਦਿੱਤਾ। ਇਹ ਲਿਖਦਾ ਆ ਚਿੱਠੀ ਵਿੱਚ ਸ਼ਾਹਜਹਾਨ। ਇਸ ਲਈ ਪਰ ਹੁਣ ਬੇਨਤੀ ਹੈ, ਪਿਛਲੀਆਂ ਗੱਲਾਂ ਨੂੰ ਭੁੱਲੋ। ਸੁਤ ਮੇਰੋ ਬਿਮਾਰ ਹੈ ਤੁਮ ਢਿੱਗ ਉਪਚਾਰੇ। ਮਹਾਰਾਜ ਮੇਰਾ ਪੁੱਤਰ ਬਿਮਾਰ ਹੈ ਤੇ ਉਹਦਾ ਇਲਾਜ ਆਪ ਜੀ ਦੇ ਕੋਲ ਹੈ, ਜਿਹੜੀ ਦੁਰਲੱਭ ਵਸਤੂ ਚਾਹੀਦੀ ਹੈ ਉਹ ਆਪ ਜੀ ਦੇ ਕੋਲੇ ਹੈ। ਸਤਿਗੁਰਾਂ ਨੇ ਕੀਰਤਪੁਰ ਸਾਹਿਬ ਦੇ ਵਿੱਚ ਨਾ ਦਵਾਖਾਨਾ ਖੋਲ੍ਹਿਆ ਸੀ ਮਹਾਰਾਜ ਨੇ। ਛੇਵੇਂ ਪਾਤਸ਼ਾਹ ਜੀ ਪਹਿਲਾਂ ਰਹੇ ਕੀਰਤਪੁਰ ਸਾਹਿਬ ਚ, ਬਾਬਾ ਗੁਰਦਿੱਤਾ ਜੀ ਤੋਂ ਇੱਕ ਨਗਰ ਵਸਵਾਇਆ ਛੇਵੇਂ ਪਾਤਸ਼ਾਹ ਨੇ। ਫਿਰ ਸੱਤਵੇਂ ਪਾਤਸ਼ਾਹ ਨੇ ਇੱਥੇ ਆਪਣਾ ਟਿਕਾਣਾ ਰੱਖਿਆ, ਦਵਾਖਾਨਾ ਖੋਲ੍ਹਿਆ ਗਿਆ ਸੀ ਜਿਸ ਵਿੱਚ ਵੈਦ ਹਕੀਮ ਇਲਾਜ ਕਰਦੇ ਸੀ ਦੇਸੀ ਜੜੀਆਂ ਬੂਟੀਆਂ ਦਵਾਈਆਂ ਦੁਆਰਾ। ਇਸ ਲਈ ਚਿੱਠੀ ਭੇਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਅਮਰਾਵ ਦੇ ਹੱਥ ਚਿੱਠੀ ਭੇਜੀ। ਅਮਰਾਵ ਚਿੱਠੀ ਲੈ ਕੇ ਕੀਰਤਪੁਰ ਸਾਹਿਬ ਆਇਆ, ਆਪਣਾ ਡੇਰਾ ਕੀਤਾ, ਰਾਤ ਗੁਜ਼ਾਰੀ। ਦਿਨ ਅਗਲੇ ਲਾਗੀ ਸਭਾ ਗੁਰ ਬੀਚ ਸਹਾਈ। ਅਗਲੇ ਦਿਨ ਗੁਰੂ ਸਾਹਿਬ ਦੀ ਜਦੋਂ ਸਭਾ ਲੱਗੀ, ਦਰਬਾਰ ਲੱਗਾ, ਤਾਂ ਉੱਥੇ ਸਾਰੇ ਬੈਠ ਬੈਠੇ ਨੇ ਤੇ ਉੱਥੇ ਉਸ ਹਾਕਮ ਨੇ, ਉਸ ਉਮਰਾਵ ਨੇ ਆ ਕੇ ਗੁਰੂ ਸਾਹਿਬ ਨੂੰ ਬੰਦਨਾ ਕੀਤੀ, ਚਿੱਠੀ ਦਿੱਤੀ। ਗੁਰੂ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਮੇਵੜੇ ਨੇ ਚਿੱਠੀ ਸਾਰੀ ਪੜ੍ਹ ਕੇ ਸੁਣਾਈ। ਹਰੜ ਏਕ ਵੱਡ ਤੋਲ ਕੀ ਚੌਦਾਂ ਸਿਰ ਸਾਈ, ਇਕ ਮਾਸੇ ਕੋ ਲੌਂਗ ਹੋਏ ਸੋ ਸੁਣ ਤੁਮ ਪਾਹੀ। ਸਤਿਗੁਰੂ ਜੀ, ਇੱਕ ਵੱਡੇ ਤੋਲ ਦੀ ਹਰੜ ਚਾਹੀਦੀ ਹੈ ਜਿੰਦਾ ਭਾਰ ਅਠਾਈ ਤੋਲੇ ਹੋਵੇ ਤੇ ਇੱਕ ਮਾਸੇ ਦਾ ਲੌਂਗ ਚਾਹੀਦਾ ਹੈ। ਮਹਾਰਾਜ ਸੁਣਿਆ ਹੈ ਇਹ ਵਸਤੂਆਂ ਤੁਹਾਡੇ ਕੋਲ ਨੇ, ਕਿਰਪਾ ਕਰੋ। ਸੁਣ ਕੇ ਸ਼੍ਰੀ ਹਰਿ ਰਾਏ ਤਬ ਥੋਰੇ ਮੁਸਕਾਏ, ਚਮਤ ਚਮਕਤ ਹੈ ਸੁੰਦਰ ਦਸਨ ਕੇਤਕ ਦਰਸਾਏ। ਸਤਿਗੁਰੂ ਬੋਲੇ, ਮੁਸਕਰਾਏ ਤੇ ਮਹਾਰਾਜ ਕਹਿੰਦੇ ਬਾਦਸ਼ਾਹ ਤਾਂ ਵੱਡਾ ਬਾਦਸ਼ਾਹ ਆ ਤੁਰਕ, ਤੇ ਜੇ ਉਹਦੇ ਹਿਰਦੇ ਵਿੱਚ ਐਸੀ ਪ੍ਰਤੀਤ ਹੈ, ਗੁਰੂ ਘਰ ਲਈ ਐਸੀ ਭਾਵਨਾ ਹੈ, ਉਚਿਤ ਦੇਣ ਵਸਤੂ ਦੁਰਲੱਭ ਪੁਨ ਸੁਤ ਬਿਮਾਰੀ, ਤਾਂ ਐਸੀ ਦੁਰਲੱਭ ਵਸਤੂ ਦੇਣੀ ਬਣਦੀ ਹੈ ਕਿਉਂਕਿ ਉਹਦਾ ਪੁੱਤਰ ਬਿਮਾਰ ਹੈ। ਭੁਲਾਤਾ ਸਾਰੀਆਂ ਗੱਲਾਂ ਪਿਛਲੀਆਂ। ਨਿਰਵੈਰ ਕਹਿੰਦੇ ਨੇ ਇਸੇ ਵਾਸਤੇ, ਜਿਹੜਾ ਚੜ੍ਹ ਕੇ ਆਉਂਦਾ ਆ ਸਤਿਗੁਰੂ ਉਹਦੇ ਨਾਲ ਲੜੇ ਨੇ, ਇੱਕ ਵੀ ਹਮਲਾ ਕਦੇ ਕਿਸੇ ਤੇ ਜਾ ਕੇ ਨਹੀਂ ਕੀਤਾ। ਨਿਹੱਥਾ ਹੋ ਜਾਂਦਾ ਸੀ ਜਿਹੜਾ ਮੈਦਾਨੇ ਜੰਗ 'ਚ, ਉਸ ਤੇ ਵੀ ਵਾਰ ਨਹੀਂ ਸੀ ਕਰਦੇ, ਭੱਜਦੇ ਤੇ ਵਾਰ ਵੀ ਨਹੀਂ ਸੀ ਕਰਦੇ, ਲੜਦੇ ਉਹਦੇ ਨਾਲ ਸੀ ਜਿਹੜਾ ਚੜ੍ਹ ਕੇ ਆਉਂਦਾ ਆ। ਬਿਨਾਂ ਚੜ੍ਹਨ ਤੋਂ ਕਦੇ ਕਿਸੇ ਤੇ ਚੜ੍ਹ ਕੇ ਨਹੀਂ ਸੀ ਜਾਂਦੇ ਮਹਾਰਾਜ। ਇਹ ਤਾਂ ਸਤਿਗੁਰੂ ਦੇ ਘਰ ਦੀਆਂ ਵਡਿਆਈਆਂ ਨੇ। ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਸ਼ਹਿ ਮੇਲੇ ਤਾਂ ਨਦਰੀ ਆਈਆਂ, ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਇਹ ਹੈ ਸਤਿਗੁਰੂ ਦੇ ਘਰ ਦੀ ਵਡਿਆਈ। ਮਹਾਰਾਜ ਕਹਿੰਦੇ ਪੁੱਤਰ ਬਿਮਾਰ ਹੈ, ਲਾਚਾਰ ਹੋ ਕੇ ਸ਼ਰਧਾ ਧਾਰ ਕੇ ਵਸਤੂ ਮੰਗੀ ਹੈ। ਦਾਰਾ ਸ਼ਕੋ ਸੋ ਭਲੋ ਹੈ ਪਰਮੇਸ਼ਰ ਪਿਆਰੋ, ਕਿਉਂਕਿ ਦਾਰਾ ਸ਼ਕੋ ਧਰਮੀ ਬੰਦਾ ਸੀ, ਪ੍ਰਮਾਤਮਾ ਨੂੰ ਮੰਨਣ ਵਾਲਾ ਸੀ ਇਹ ਜਿਹੜਾ ਦਾਰਾ ਸ਼ਕੋ ਸੀ। ਇਸ ਲਈ ਸਤਿਗੁਰੂ ਕਹਿੰਦੇ ਦਾਰਾ ਸ਼ਕੋ ਭਲਾ ਆਦਮੀ ਹੈ, ਪਰਮੇਸ਼ਰ ਦਾ ਪਿਆਰਾ ਹੈ, ਸੰਤਾਂ ਸਾਧੂਆਂ ਦੀ ਸੰਗਤ ਕਰਨ ਵਾਲਾ ਹੈ। ਏਤੇ ਕਾਰਨ ਜਾਣ ਕੇ ਤੀਨੋਂ ਮੰਗਵਾਏ। ਇਸ ਕਰ ਇਹ ਜਾਣ ਕੇ ਤੇ ਪਾਤਸ਼ਾਹ ਨੇ ਵਸਤੂਆਂ ਮੰਗਵਾਈਆਂ, ਖਜ਼ਾਨਚੀ ਨੂੰ ਆਗਿਆ ਕੀਤੀ ਵੀ ਉਹ ਵਸਤੂਆਂ ਲੈ ਕੇ ਆਓ। ਸਗਰੀ ਸਭਾ ਦਿਖਾਈਏ ਤੋਲੋ ਪੁਨ ਕੀਜੈ, ਸਾਰੀ ਸਭਾ ਨੂੰ ਵਿਖਾਲ ਕੇ ਤੋਲ ਕੇ ਦੇ ਦਿਓ। ਸ਼ਾਹਜਹਾਨ ਬਾਦਸ਼ਾਹ ਦਾ ਇਹ ਕਾਰਜ ਪੂਰਾ ਹੋ ਜਾਵੇ। ਜਾਏ ਨਿਕਾਸੀ ਕੋਸ਼ਪਤ ਆਨੀ ਗੁਰ ਪਾਹੀ। ਖਜ਼ਾਨਚੀ ਨੇ ਗੁਰੂ ਸਾਹਿਬ ਦੀ ਆਗਿਆ ਲੈ ਕੇ ਵਸਤੂਆਂ ਕੱਢ ਕੇ ਲਿਆਇਆ, ਹਰੜ ਨੂੰ ਤੋਲਿਆ, ਫਿਰ ਲੌਂਗ ਨੂੰ ਤੋਲਿਆ। ਗੱਜ ਮੋਤੀ ਦਿਪਤੈ ਵੱਡੋ ਨਹਿ ਆਣ ਸਮਾਨਾ। ਇਹ ਵਸਤੂਆਂ ਤੋਲੀਆਂ, ਜਿਨ੍ਹਾਂ ਦਾ ਤੋਲ ਜਿੰਨਾ ਚਾਹੀਦਾ ਸੀ ਉਹਨਾਂ ਪੂਰਾ ਸੀ, ਦੇ ਦਿੱਤੀਆਂ। ਸ਼੍ਰੀ ਸਤਿਗੁਰ ਗੁਣ ਤਿਨੋ ਕੇ ਵਿੱਚ ਸਭਾ ਬਖਾਨੇ। ਸਤਿਗੁਰੂ ਕਹਿਣ ਲੱਗੇ ਜਿਹੜੀ ਆ ਜਿਹੜੀਆਂ ਵਸਤੂਆਂ ਨੇ ਨਾ, ਇਹ ਹਰੜ ਹੈ ਤੇ ਲੌਂਗ ਹੈ, ਮਹਾਰਾਜ ਕਹਿੰਦੇ ਇਹ ਇਹਨਾਂ ਤੋਂ ਜਦੋਂ ਦਵਾਈ ਬਣਾ ਕੇ ਖਵਾਈ ਜਾਂਦੀ ਹੈ ਨਾ, ਪਾਤਸ਼ਾਹ ਕਹਿੰਦੇ ਜਿੰਨੇ ਵੀ ਪੇਟ ਦੇ ਰੋਗ ਨੇ ਨਾ, ਇਹ ਠੀਕ ਹੋ ਜਾਂਦੇ ਨੇ।
ਮਨੁੱਖ ਦੀ ਭੁੱਖ ਨੂੰ ਇਹ ਜਿਹੜੇ ਨੇ ਇਹ ਖਤਮ ਕਰ ਦਿੰਦੇ ਨੇ। ਭਾਵ ਜਿਹੜੀ ਚੀਜ਼ ਪਚਦੀ ਨਹੀਂ ਹੈ ਜਾਂ ਜਿਹੜੇ ਬੰਦੇ ਨੂੰ ਭੁੱਖ ਨਹੀਂ ਲੱਗਦੀ ਤੇ ਇਹ ਉਹਨੂੰ ਉਹ ਬਿਮਾਰੀ ਨੂੰ ਕੱਢ ਦਿੰਦੇ ਨੇ। ਪਾਤਸ਼ਾਹ ਕਹਿੰਦੇ ਜੇ ਕਈ ਦਿਨਾਂ ਦਾ, ਕਈ ਮਹੀਨਿਆਂ ਦਾ, ਕਈ ਸਾਲਾਂ ਦਾ ਵੀ ਵੱਡਾ ਰੋਗ ਲੱਗਾ ਹੋਵੇ ਨਾ, ਸੋ ਰੋਗੀ ਲੈ ਹਾਥ ਮਹੁ ਲਾਗੈ ਅਤਸਾਰਾ। ਮਹਾਰਾਜ ਕਹਿੰਦੇ ਇਹਦੇ 'ਚ ਇੰਨੀ ਕੁ ਤਾਕਤ ਹੈ ਵੀ ਜੇ ਹੱਥ 'ਚ ਵੀ ਲੈ ਲੇ ਨਾ ਰੋਗੀ ਤੇ ਉਹਨੂੰ ਦਸਤ ਲੱਗ ਜਾਂਦੇ ਨੇ, ਦਸਤ, ਪੇਟ ਵਿੱਚੋਂ ਸਭ ਕੁਝ ਬਾਹਰ ਨਿਕਲ ਜਾਵੇਗਾ। ਸਾਹਿਬ ਕਹਿੰਦੇ ਜਿੰਨਾ ਚਿਰ ਸਰੀਰ ਵਿੱਚ ਕਸਰ ਹੈ ਓਨਾ ਚਿਰ ਹੱਥ ਵਿੱਚ ਧਾਰਨ ਕਰੇ ਕਰ ਛੱਡੇ, ਰੋਗ ਹੋ ਜਾਵੇਗਾ, ਭੁੱਖ ਲੱਗੇਗੀ, ਦੁੱਖ ਦੂਰ ਹੋ ਜਾਵੇਗਾ। ਤਜੈ ਹਾਥ ਤੇ ਤੇ ਸਮੈ ਅਤਸਾਰ ਮਿਟੰਤੇ। ਇਹ ਗੁਣ ਦੱਸੇ ਮਹਾਰਾਜ ਨੇ। ਗੁਰੂ ਪਿਆਰਿਓ, ਜਗ ਮੈਂ ਰੋਗ ਅਨੇਕ ਜੇ ਹੈ ਮੂਲ ਸੋਜੋਈ। ਸਤਿਗੁਰੂ ਕਹਿੰਦੇ ਜਗਤ ਵਿੱਚ, ਸਰੀਰ ਦੇ ਵਿੱਚ ਜਿੰਨੇ ਵੀ ਰੋਗ ਲੱਗਦੇ ਉਹ ਪੇਟ ਤੋਂ ਸ਼ੁਰੂ ਹੁੰਦੇ ਨੇ। ਜਿਹੜਾ ਸਾਡਾ ਇਹ ਹਿੱਸਾ ਨਾ ਪੇਟ, ਗੁਰਬਾਣੀ ਨੇ ਇੱਕ ਨਿੱਕੇ ਜਿਹੇ ਸ਼ਬਦ ਵਿੱਚ ਬੜਾ ਕੁਝ ਕਹਿ ਦਿੱਤਾ। ਪਾਤਸ਼ਾਹ ਪਤਾ ਕੀ ਕਹਿੰਦੇ ਮਹਾਰਾਜ? ਕਹਿੰਦੇ ਭੋਗੰ ਤਾਂ ਰੋਗੰ, ਭੋਗਾਂ ਤੋਂ ਹੀ ਰੋਗ ਪੈਦਾ ਹੁੰਦੇ ਨੇ, ਭੋਗਣ ਤੋਂ ਬਿਨਾਂ ਰੋਗ ਨਹੀਂ ਕਦੇ ਵੀ ਲੱਗਦਾ। ਭੋਗਣ ਤੋਂ ਹੀ ਰੋਗ, ਭੋਗੰ ਤਾਂ ਰੋਗੰ। ਹੁਣ ਵੇਖੋ, ਫਿਰ ਗੱਲ ਸਮਝਿਓ, ਪੇਟ ਵਿੱਚ ਖੁਰਾਕ ਪਾਉਣੇ ਆ ਆਪਾਂ, ਜੀਭ ਨਾਲ ਪਾਉਣੇ ਆ, ਮੁੱਖ ਰਾਹੀਂ ਪਾਉਣੇ ਆ। ਜਿੰਨੇ ਵੀ ਰੋਗ ਸ਼ੁਰੂ ਹੁੰਦੇ ਨੇ, ਹੁੰਦੇ ਪੇਟ ਤੋਂ ਹੀ ਨੇ, ਕਿਉਂਕਿ ਪੇਟ ਵਿੱਚ ਗੜਬੜ ਹੈ ਤਾਂ ਸਰੀਰ ਵਿੱਚ ਗੜਬੜ ਹੈ। ਪੇਟ ਸਹੀ ਨਹੀਂ ਹੈ ਤਾਂ ਸਰੀਰ ਵਿੱਚ ਰੋਗ ਲੱਗਣਗੇ ਲੱਗਣਗੇ, ਕਿਉਂਕਿ ਰੋਗ ਕਿੱਥੋਂ ਬਣਨੇ ਨੇ? ਪੇਟ ਸਮਝ ਲਵੋ ਇਸ ਸਰੀਰ ਦੀ ਜੜ ਹੈ, ਤੇ ਜਦੋਂ ਆਪਾਂ ਜੜ ਵਿੱਚ ਗਲਤ ਖਾਵਾਂਗੇ ਪੀਵਾਂਗੇ, ਉੱਥੋਂ ਫਿਰ ਰੋਗ ਪੈਦਾ ਹੁੰਦੇ ਨੇ। ਭੋਗੰ ਤਾਂ ਰੋਗੰ, ਭੋਗਾਂ ਨਾਲ ਹੀ ਰੋਗ ਬਣਦੇ ਨੇ ਗੁਰੂ ਪਿਆਰੇ। ਰਹੋ ਵਿਚਾਰ, ਕਿਉਂਕਿ ਆਪਾਂ ਨੂੰ ਖਾਣ ਪੀਣ ਬਾਰੇ ਸਹੀ ਗਿਆਨ ਨਹੀਂ ਹੁੰਦਾ।
ਕਿਹੜੀ ਚੀਜ਼ ਪਹਿਲਾਂ ਖਾਣੀ, ਮਗਰੋਂ ਖਾਣੀ। ਇਸ ਕਰਕੇ ਉਹ ਗਲਤ ਖਾਣ ਦੇ ਦੁਆਰਾ ਵੀ ਬਾਣੀ ਨੇ ਕਿਹਾ ਭੋਗੰ ਤਾ ਰੋਗੰ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਨੇ ਇਹ ਗੱਲਾਂ ਬਹੁਤ ਸਮਾਂ ਪਹਿਲਾਂ ਕਹੀਆਂ। ਜਿਹੜਾ ਬੰਦਾ ਜੀਭ ਤੇ ਕੰਟਰੋਲ ਕਰ ਗਿਆ, ਜੀਭ ਤੇ ਕੰਟਰੋਲ ਗੁਰਸਿੱਖ ਨੇ ਕਰਨਾ ਆ, ਤੇ ਗੁਰਬਾਣੀ ਦਾ ਵੀ ਬਚਨ ਹੈ, ਭਾਈ ਸਾਹਿਬ ਨੇ ਵੀ ਲਿਖਿਆ, ਭਾਈ ਗੁਰਦਾਸ ਸਾਹਿਬ, ਹਉ ਤਿਸ ਘੋਲ ਘਮਾਇਆ ਥੋੜਾ ਖਵੈ ਥੋੜਾ ਸੌਵੈ ਥੋੜਾ ਹੀ ਖਾਵੈ। ਕਹਿੰਦੇ ਥੋੜਾ ਖਾਣਾ ਥੋੜਾ ਸੌਣਾ, ਥੋੜੇ ਖਾਣ ਵਿੱਚ ਬੜੇ ਫਾਇਦੇ ਨੇ, ਥੋੜਾ ਬੋਲਣ ਵਿੱਚ ਬੜੇ ਫਾਇਦੇ ਨੇ, ਕਿਉਂਕਿ ਜਿਹੜੀ ਜੀਭ ਹੈ ਖਾਣ ਦਾ ਸਵਾਦ ਵੀ ਇਹ ਮਾਣਦੀ ਹੈ ਤੇ ਬੋਲਣ ਦਾ ਸਵਾਦ ਵੀ ਇਹ ਮਾਣਦੀ ਹੈ। ਬੋਲਿਆਂ ਵੀ ਬਹੁਤਾ ਬੋਲਿਆਂ ਵੀ ਲੜਾਈਆਂ ਪੈਦਾ ਹੁੰਦੀਆਂ ਨੇ, ਬੇਫਾਲਤੂ ਬੋਲਿਆਂ ਵੀ ਝਗੜੇ ਪੈਦਾ ਹੁੰਦੇ ਨੇ, ਕਲੇਸ਼ ਪੈਦਾ ਹੁੰਦੇ ਨੇ, ਤੇ ਬਹੁਤਾ ਖਾਣ ਦੇ ਨਾਲ ਵੀ ਅੰਦਰ ਕਲੇਸ਼ ਪੈਦਾ ਹੁੰਦੇ ਨੇ, ਅੰਦਰ ਦੁੱਖ ਪੈਦਾ ਹੁੰਦੇ ਨੇ। ਥੋੜਾ ਖਾਣਾ ਤੇ ਥੋੜਾ ਸੌਣਾ। ਗੁਰੂ ਪਿਆਰਿਓ, ਅੱਜ ਵੀ ਵੱਡੇ ਵੱਡੇ ਡਾਕਟਰ, ਸਾਇੰਸ ਇਹ ਗੱਲਾਂ ਮੰਨਦੀ ਹੈ, ਕਹਿੰਦੇ ਵੀ ਰਾਤ ਨੂੰ ਟਾਈਮ ਨਾਲ ਖਾਓ, ਟਾਈਮ ਨਾਲ ਸੌਵੋ, ਆਪਣੇ ਆਪ ਹੀ ਜਾਗ ਆਵੇਗੀ, ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ, ਬਾਣੀ ਪੜ੍ਹੋ, ਅੱਧੇ ਕਸ਼ਟ ਅੱਧੇ ਰੋਗ ਤਾਂ ਇੱਦਾਂ ਹੀ ਕੱਟੇ ਜਾਂਦੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਸੰਜਮ ਵਿੱਚ ਰਹੋ। ਇਹ ਗੱਲਾਂ ਤਾਂ ਅੱਜ ਕੱਲ੍ਹ ਡਾਕਟਰਾਂ ਨੇ, ਸਾਇੰਸ ਨੇ ਵੀ ਮੰਨਣੀਆਂ ਸ਼ੁਰੂ ਕਰ ਦਿੱਤੀਆਂ ਨੇ। ਉਹ ਕਹਿੰਦੇ ਵੀ ਸੂਰਜ ਚੜ੍ਹੇ ਤੱਕ ਹੀ ਖਾ ਲਓ ਜਿੰਨਾ ਖਾਧਾ ਜਾਂਦਾ ਹੈ, ਉਦੋਂ ਬਾਅਦ ਚ ਬੰਦ, ਜਿਹੜਾ ਰਾਤ ਦਾ ਵੀ ਖਾਣਾ ਪੀਣਾ ਆ। ਇਹ ਸਾਰਾ ਕੁਝ ਗੁਰਬਾਣੀ ਨੇ ਦੱਸਿਆ ਆ ਤੇ ਗੁਰਮੁਖ ਲੋਕ, ਭਗਤ ਲੋਕ ਇਹਨੂੰ ਫੋਲੋ ਕਰਦੇ ਨੇ, ਇਸ ਮੁਤਾਬਕ ਉਹਨਾਂ ਦਾ ਜੀਵਨ ਹੁੰਦਾ। ਰਹੋ ਵਿਚਾਰ। ਇਸ ਲਈ ਉਹ ਹਰੜ ਤੇ ਲੌਂਗ ਦੇ ਦਿੱਤਾ ਜਿਹੜਾ ਬਾਦਸ਼ਾਹ ਨੇ ਅਮਰਾਵ ਭੇਜਿਆ ਸੀ ਉਸ ਨੂੰ। ਸੋ ਗੁਰੂ ਪਿਆਰਿਓ, ਮਹਾਰਾਜ ਨੇ ਸਮਝਾਇਆ ਵੀ ਸਾਰੇ ਰੋਗਾਂ ਦੀ ਜੜ ਪੇਟ ਹੈ, ਪੇਟ ਵਿੱਚੋਂ ਹੀ ਰੋਗ ਠੀਕ ਹੁੰਦੇ ਨੇ, ਖਾਣ ਪੀਣ ਠੀਕ ਹੋ ਗਿਆ ਤੇ ਆਪਾਂ ਨੂੰ ਪਰਹੇਜ਼ ਵੀ ਦੱਸਿਆ ਜਾਂਦਾ ਆ, ਉਹ ਇਸੇ ਕਰਕੇ ਦੱਸਿਆ ਜਾਂਦਾ ਆ।
ਇਸ ਲਈ ਸਤਿਗੁਰੂ ਸਮਝਾ ਰਹੇ ਨੇ, ਕਹਿੰਦੇ ਵੀ ਰੋਗ ਨੂੰ ਜੜ ਵਿੱਚੋਂ ਕੱਢਣ ਲਈ ਦੋਵੇਂ ਇਲਾਜ ਨੇ, ਪਰਹੇਜ਼ ਵੀ ਤੇ ਦਵਾਈ ਦਾ ਹੋਣਾ ਵੀ ਜ਼ਰੂਰੀ ਹੈ। ਸੋ ਇੱਥੋਂ ਤੱਕ ਸਮਝਾਇਆ, ਉਹ ਹਰੜ, ਉਹ ਲੌਂਗ ਦੇ ਦਿੱਤਾ ਜਿਹੜਾ ਬਾਦਸ਼ਾਹ ਨੇ ਆਦਮੀ ਭੇਜਿਆ। ਇੱਥੋਂ ਤੱਕ ਦੀ ਬੇਨਤੀ ਪ੍ਰਵਾਨ ਕਰੋ। ਕੋਟਾਨ ਕੋਟ ਸ਼ੁਕਰ ਹੈ ਮਹਾਰਾਜ ਦਾ, ਆਪ ਸੰਗਤ ਦਾ। ਆਓ ਅੰਤਲੀ ਤੁਕ ਪੜ੍ਹ ਕੇ ਸਮਾਪਤੀ ਕਰੀਏ, ਬਾਕੀ ਇਤਿਹਾਸ ਆਪਾਂ ਅੱਗੇ ਸਰਵਣ ਕਰਾਂਗੇ ਜੀ। ਗਹੇ ਲੌਂਗ ਇਸ ਕਰ ਜਬੈ ਸਭ ਹੂੰ ਮਿਟ ਜਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।